ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਸਾਰਿਆਂ ਨੂੰ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਵੀਡੀਓ ਨੂੰ ਸਾਰਿਆਂ ਨੂੰ ਬੇਨਤੀ ਹੈ ਦੱਬ ਕੇ ਗਾਂਹ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਆਪਣੀ ਨਰਖ ਪਰਖ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਜ਼ਰੂਰ ਕਰਿਆ ਕਰੋ। ਕਿਸੇ ਵੀ ਵੀਡੀਓ ਤੋਂ ਸੱਜਣੋ ਪਸ਼ੂ ਜਿਹੜਾ ਖਰੀਦਦੇ ਜੇ, ਜ਼ਰੂਰ ਤੁਹਾਡਾ ਫਰਜ਼ ਬਣਦਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਸੁੱਧੇ ਵਾਲਾ, ਨੇੜੇ ਲੱਗਦਾ ਮੱਲਾਂ ਵਾਲਾ, ਜ਼ਿਲ੍ਹਾ ਇਹਨੂੰ ਲੱਗਦਾ ਫਿਰੋਜ਼ਪੁਰ ਤੇ ਤਹਿਸੀਲ ਲੱਗਦੀ ਇਹਨੂੰ ਫਿਰੋਜ਼ਪੁਰ। ਸੱਜਣੋ ਬਾਈ ਪਿੱਪਲ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਦੋ ਝੋਟੀਆਂ ਲੈ ਕੇ ਆ ਸੂਈਆਂ ਸਵਾਈਆਂ ਤੇ ਦੋ ਪਸ਼ੂ ਜਿਹੜੇ ਨਿੱਕੇ ਆ, ਇੱਕ ਕੱਟਾ ਤੇ ਇੱਕ ਜਿਹੜੀ ਕੱਟੀ ਫੀਮੇਲ। ਵਧੇਰੇ ਜਾਣਕਾਰੀ ਸਾਰਿਆਂ ਦੀ ਲੈ ਕੇ ਦਵਾਂਗੇ, ਐਂਡ ਤੱਕ ਜ਼ਰੂਰ ਬਣੇ ਰਹੋ ਤੇ ਸਮਝ ਕੇ ਸੋਚ ਕੇ ਕੀ ਦੱਸਦੇ ਭਾਅ ਭੱਤੇ, ਕਿੰਨਾ ਦੁੱਧ ਦੱਸਿਆ, ਫਿਰ ਗੱਲਬਾਤ ਕਰਿਆ ਕਰੋ। ਤੇ ਧੰਨਵਾਦ ਕਰਦੇ ਆ ਤੁਹਾਡਾ, ਬਹੁਤ ਵਧੀਆ ਰਿਸਪੌਂਸ ਸਾਰੇ ਭੈਣ ਭਰਾ ਦਿੰਦੇ ਪਏ ਨੇ। ਆਓ ਕਰੀਏ ਵਧੇਰੇ ਜਾਣਕਾਰੀ ਸਾਂਝੀ।
ਸਤਿ ਸ੍ਰੀ ਅਕਾਲ ਜੀ sandhu badarpuria dairy farm ਵੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਤੁਹਾਡਾ welcome ਜੀ।
ਹੋਰ ਠੀਕ ਹੋਰ ਠੀਕ ਠਾਕ? ਵਧੀਆ ਜੀ।
ਸਭ ਵਧੀਆ। ਆਪ ਜੀ ਪਹਿਲੀ ਵਾਰ ਸਾਨੂੰ ਇੱਧਰ ਸੱਦ ਕੇ ਤੇ ਵੀਡੀਓ ਪਾਉਂਦੇ ਜੀ ਤੇ ਬਹੁਤ ਵਧੀਆ ਏ, ਜੇ ਮਤਲਬ ਚੰਗਾ ਰਿਸਪੌਂਸ ਮਿਲਦਾ ਏ, ਸਾਰੇ ਇਲਾਕੇ 'ਚ ਜਾਈਦਾ ਏ, ਖਾਸ ਕਰਕੇ ਸਾਡਾ ਮਾਝਾ ਏਰੀਆ ਤਰਨਤਾਰਨ ਜਿਹੜੀ ਬੈਲਟ ਆ ਨਾ, ਖਾਸ ਕਰਕੇ ਉਹ ਸਾਨੂੰ ਮੁਬਾਰਕ ਆ, ਕਿਉਂਕਿ ਉਹ ਏਰੀਏ ਦੇ ਬਹੁਤ ਪਿਆਰ ਕਰਦੇ ਨੇ।
ਹਾਂਜੀ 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 ਹਾਂਜੀ
ਤੇ ਹੁਣ ਚਲੋ ਤੁਹਾਡੇ ਨਾਲ ਵੀ ਗਾਂਹ ਇੱਧਰ ਆਇਆ ਕਰਨਾ ਹੈ, ਪਿਆਰ ਇਸ ਤਰ੍ਹਾਂ ਹੀ ਵੱਧਦਾ ਹੈ।
ਹਾਂਜੀ ਹਾਂਜੀ ਐਵੇਂ ਪਿਆਰ ਵੱਧਦਾ ਜੀ।
ਤੇ ਹੂੰ ਤੇ ਨਾਮ ਕੀ, ਪਹਿਲਾਂ ਨਾਮ ਦੱਸੀਏ।
ਹਾਂਜੀ। ਨਾਮ ਜੀ ਆਪਣਾ ਪਿੱਪਲ ਸਿੰਘ ਜੀ, ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂ, ਸੁੱਧ ਸਿੰਘ ਵਾਲਾ, ਹਾਂ,
ਲਾਗੇ ਸ਼ਹਿਰ ਆਪਾਂ ਨੂੰ ਲੱਗਦਾ ਜੀ ਮੱਲਾਂ ਵਾਲਾ ਤਕਰੀਬਨ ਤਿੰਨ ਕਿਲੋਮੀਟਰ ਜੀ।
ਅੱਛਾ ਜੀ,
ਜੀਰਾ ਵੀ ਆਪਾਂ ਨੂੰ ਚੌਦਾਂ ਪੰਦਰਾਂ ਕਿਲੋਮੀਟਰ ਆ, ਮਖੂ ਆਪਾਂ ਨੂੰ ਦਸ ਕਿਲੋਮੀਟਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ ਜੀ ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਵੀਹ ਉੱਨੀ, ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਵੀਹ ਉੱਨੀ।
ਹਾਂ, ਜ਼ੀਰੋ ਵੀਹ ਉੱਨੀ। ਵਪਾਰ ਦਾ ਕਾਰੋਬਾਰ ਹੈ, ਰੂਟੀਨ ਚ ਪਸ਼ੂ ਆਉਂਦੇ ਰਹਿੰਦੇ ਆ, ਗਾਵਾਂ ਮੱਝਾਂ।
ਹਾਂਜੀ, ਵਪਾਰ ਦਾ ਕੰਮ ਜੀ। ਆਉਂਦੇ ਰਹਿੰਦੇ ਜੀ, ਗਾਵਾਂ ਮੱਝਾਂ ਆਉਂਦੀਆਂ ਰਹਿੰਦੀਆਂ ਜੀ।
ਠੀਕ ਆ, ਅੱਜ ਫਿਰ ਮਹੀਂ ਆ।
ਹਾਂਜੀ। ਅੱਜ ਮੱਝਾਂ ਜੀ ਦੋ, ਗਾਵਾਂ ਦੋ ਹੈਗੀਆਂ ਸੀ, ਉਹ ਸੇਲ ਹੋ ਗਈਆਂ ਜੀ।
ਠੀਕ ਆ, ਵਾਹ ਜੀ ਵਾਹ। ਠੀਕ ਹੈ ਜੀ।
ਹਾਂਜੀ
ਤੇ ਤੇ ਅੱਜ ਫਿਰ ਜਿਹੜੀ ਸ਼ੁਰੂਆਤ ਨੀਲੀ ਤੋਂ ਕਰੀਏ, ਕਿੰਨਵਾਂ ਸੂਆ ਆ ਗਈ?
ਹਾਂਜੀ ਹਾਂਜੀ।
ਇਹਦਾ ਮੁਖੜਾ ਮਖਾੜਾ ਇਹਦਾ ਇਹਨੂੰ ਕਰਿਓ, ਹਾਂ ਵਿਖਾਈਏ ਫੇਸ ਕੁਆਲਿਟੀ ਮੁਖੜਾ। ਵਾਹ ਜੀ ਵਾਹ, ਟੇਢਾ ਚੀਰ ਹਨਾ, ਡੇਂਗਾ।
ਜੀ ਟੇਢਾ ਕੱਟ ਜੀ, ਦੂਜੇ ਸੂਏ ਝੋਟੀ ਸੂਈ ਆ, ਨਿੱਕੀ ਸਿੰਗ ਦੀ, ਬਿਲਕੁਲ ਠੰਡੀ ਸੀਲ ਆ।
ਵਾਹ ਜੀ ਵਾਹ, ਨਿੱਕੀ ਸਿੰਗ ਦੀ। ਤੇ ਮਗਰ ਵੀ ਕੱਟੀ, ਮਗਰ ਕੱਟਾ ਆ ਗਿਆ ਆ ਜਿਹੜਾ ਹਨਾ, ਕੋਈ ਲਗਭਗ ਡੇਢ ਦੋ ਦੇ ਮਹੀਨਿਆਂ ਦੇ ਤੇ ਹੋਊਗਾ ਹੈਗਾ।
ਨਹੀਂ, ਮਗਰ ਕੱਟਾ ਜੀ। ਹਾਂਜੀ, ਮਗਰ ਕੱਟਾ ਜੀ। ਹਾਂਜੀ ਹਾਂਜੀ।
ਤੇ ਇਹ ਆਪ ਟੇਢੇ ਕੱਢਦੀ। ਮੌਜੂਦਾ ਦੁੱਧ ਕਿੰਨਾ
ਮੌਜੂਦਾ ਜੀ ਦਸ ਕਿਲੋ ਐ ਕੰਡੇ ਵਾਲਾ ਠੰਡਾ ਜੀ, ਗਰੰਟੀ ਵਾਲਾ ਜਿਹੜਾ ਚੋਣ ਵਾਲਾ ਜੀ, ਕਹਿਣ ਨੂੰ ਭਾਵੇਂ ਬਾਰਾਂ ਕਿਲੋ ਕਹੀ ਜਾਈਏ, ਪਰ ਦਸ ਕਿਲੋ ਠੰਡਾ, ਚੋਣ ਪੋਲੀ ਬਿਲਕੁਲ ਠੰਡੀ ਚੋਣ, ਜਦੋਂ ਮਰਜ਼ੀ ਚੋਲ ਜੀ।
ਤੇ ਚੋਣ ਓਕੇ? ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੋਰਾ ਤਾਰਾ ਕਰਾਈਏ। ਕਿਹੜੀ ਬਿਲਟ ਦੀ ਆਪਦੀ ਇੱਧਰ ਤੁਹਾਡੀ ਫ਼ਿਰੋਜ਼ਪੁਰ ਦੀ ਹੋਣੀ ਹੈ ਜੀ?
ਇਹ ਜੀ ਫ਼ਿਰੋਜ਼ਪੁਰ ਸੁਨਮਾ ਵਾਲੀ ਬਸਤੀ ਦੀ ਲਾਈਨ ਜੀ।
ਅੱਛਾ ਅੱਛਾ, ਵਾਹ ਜੀ ਵਾਹ, ਸੁਰਮਾ ਵਾਲੀ ਬਸਤੀ।
ਹਾਂਜੀ ਹਾਂਜੀ
ਸੱਜਣੋ, ਵਾਕਿਆ ਨੀਲੀ ਰਾਵੀ ਜਿਹੜਾ ਨਾ ਗਾੜਿਆ, ਫ਼ਿਰੋਜ਼ਪੁਰ ਦਾ ਵੀ ਬੜਾ ਸੰਯੋਗ ਹੈ ਨੀਲੀਆਂ ਰਾਵੀਆਂ 'ਚ ਤੇ ਮਧਰੀ ਡੌਲੀ 'ਚ ਆ।
ਹਾਂਜੀ। ਮਧਰੀ ਡੋਲੀ ਜੀ,
ਹੂੰ ਤੋਰ ਦੋ ਲੰਮੀ। ਲਓ ਜੀ, ਨੀਲੀ ਰਾਵੀ ਤੇ ਮਧਰੀ ਡੌਲੀ ਪਿਓਰ ਆ।
ਠੰਡੀ ਸੀਲ ਆ ਜੀ।
ਦਸ ਕਿੱਲੋ ਮੌਕੇ ਦਾ ਦੁੱਧ ਹੈ ਤੇ ਮਗਰ ਜਿਹੜਾ ਮੇਲ ਕਾਫ ਆ ਗਿਆ। ਵਾਹ ਜੀ ਵਾਹ, ਲੈ ਜਾਓ ਜੀ, ਤੋਰ ਦੋ। ਬੇਲੀ ਮਣਕੀ ਅੱਖ ਜੀ, ਸਿੰਘ ਸੁੰਗ ਚੰਗਾ ਕੋਕਾ ਗੱਡੀ ਬੈਠੀ ਆ ਨਾ।
ਹਾਂਜੀ।
ਚਵਾਈ ਚੂਈ ਬਿਲਕੁਲ ਓਕੇ ਹਨਾ?
ਓਕੇ ਜੀ ਓਕੇ, ਪੋਲੀ ਚਵਾਈ ਬਿਲਕੁਲ।
ਠੀਕ ਆ। ਅੱਛਾ ਜੀ,
ਹਾਂਜੀ।
ਹੁਣ ਕਰੀਏ ਇਹਦੇ ਗੱਲ ਰੇਟ ਦੀ ਹਨਾ, ਤੇ ਕਿੰਨੇ ਦੀ ਦੇ ਲੈ ਦੀ?
ਦੇ ਗਏ ਅੱਸੀ ਹਜ਼ਾਰ ਦੀ।
ਨਹੀਂ, ਪਹਿਲੀ ਵੀਡੀਓ ਆ, ਖੁੱਲੇ ਮਾਨ ਤਾਨ ਕਰੀਏ।
ਤੁਸੀਂ ਦੱਸ ਦਿਓ ਫਿਰ, ਤੁਸੀਂ ਕਰਾ ਲਓ ਜੀ।
ਨਹੀਂ, ਤੁਸੀਂ ਦੱਸੋ ਤੁਹਾਡੀ ਚੀਜ਼ ਆਪੇ ਕਰ ਦੋ।
ਪਝੱਤਰ ਹਜ਼ਾਰ ਦੀ ਦੇ ਦਈਏ ਜੀ।
ਪਝੱਤਰ ਦੀ ਸਾਡੇ ਅੰਦਾਜ਼ੇ ਨਾਲ ਦੋ ਤਿੰਨ ਹਜ਼ਾਰ ਹੋਰ ਛੱਡ ਗਏ ਨੇ।
ਚਲੋ ਠੀਕ, ਬਹੱਤਰ ਦੀ ਦੇ ਦਾਂਗੇ ਜੀ, ਬਹੱਤਰ ਦੀ ਦੇ ਦਾਂਗੇ।
ਬਹੱਤਰ ਦੀ ਠੀਕ ਹੈ, ਬਹੱਤਰ ਹਜ਼ਾਰ ਦੀ ਸੱਜਣੋਂ ਜਿਹੜੀ ਮਿਲ ਜੂਗੀ ਤੇ ਨੀਲੀ ਰਾਵੀ ਆ।
ਹਾਂ ਹਾਂਜੀ। ਦੁੱਧ ਦਸ ਕਿਲੋ ਕੰਡੇ ਵਾਲਾ ਜੀ।
ਠੀਕ ਹੈ ਜੀ, ਦਸ ਕਿਲੋ ਕੰਡੇ ਵਾਲਾ ਦੁੱਧ ਹੈ ਨਾ।
ਹਾਂਜੀ ਹਾਂਜੀ
ਤੇ ਦੂਜੇ ਨੰਬਰ ਤੇ ਮੋਹਰਾ ਆ ਗਈ, ਇਹ ਕਿਹੜੀ ਏਰੀਏ ਦੀ ਆ ਗਈ ਆ?
ਹਾਂਜੀ। ਦੂਜੇ ਨੂੰ ਇਹ ਜੀ ਮਾਲਵੇ ਦੀ ਜੀ, ਸਾਡੀ ਇੱਧਰ ਝੋਟੀ ਜੀ।
ਮਾਲਵੇ ਦੀ ਮਲਵੈਣ ਹਨਾ?
ਹਾਂਜੀ, ਮਲਵੈਣ ਜੀ, ਸੁੱਕੇ ਪੱਠੇ ਦੀ ਪਲੀ ਝੋਟੀ ਹੈ।
ਠੀਕ, ਅੱਛਾ ਜੀ, ਤੇ ਤਾਜੀ ਸੂਈ?
ਹਾਂਜੀ। ਇਹ ਕੱਲ ਸੂਈ ਜੀ ਰਾਤ ਜੀ, ਕੱਲ ਰਾਤ ਸੂਈ ਹੈ ਜੀ, ਨਾੜੂ ਨਾਲ ਕੱਟੀ ਮਗਰ ਜੀ।
ਲਓ ਜੀ, ਕੱਲ ਦੀ ਗਿੱਲਾ ਨਾੜੂ ਹਨਾ। ਲਓ ਜੀ ਸੱਜਣੋ, ਆ ਗਿੱਲਾ ਨਾੜੂ, ਗਿੱਲਾ ਨਾੜੂ ਕੱਟੀ।
ਹਾਂਜੀ।
ਇਹ ਮਾਲਵੇ ਦੀ ਮਾਲਵੇ ਦੀ ਮਲਵੈਣ ਆ ਗਈ ਸੱਜਣੋ। ਠੀਕ ਹੈ ਜੀ,
ਇਹਦੇ ਥੱਲੇ ਜੀ ਕੱਲ ਦੀ ਸੂਈ ਹੈ, ਥੱਲੇ ਅਜੇ ਅੱਠ ਨੌ ਕਿਲੋ ਬੋਲਾ ਹੀ ਆ ਜੀ।
ਅੱਠ ਤੋਂ ਨੌ ਪਲੱਸ ਬੌਲਾ ਹੀ ਆ।
ਹਾਂਜੀ। ਦੁੱਧ ਦੁੱਧ ਜੀ ਪੰਦਰਾਂ ਕਿਲੋ ਦਊਗੀ, ਗਰੰਟੀ ਦਿੱਤੀ ਘਰ ਵਾਲੇ ਨੇ।
ਦੁੱਧ ਕਿੰਨਾ ਪਾ ਜੂਗੀ? ਅੱਛਾ ਜੀ, ਤੋ ਕੱਦ ਵੱਡਾ ਹਨਾ ਪੂਰਾ।
ਹਾਂਜੀ, ਪੰਦਰਾਂ ਕਿਲੋ ਦੀ ਗਰੰਟੀ ਆ ਝੋਟੀ ਦੀ। ਹਾਂਜੀ, ਕੱਦ ਫੁੱਲ ਵੱਡਾ ਜੀ,
ਹੂੰ ਤੋਰਾ ਕਰਾਈਏ ਚੈੱਕ ਇਹਦਾ। ਕੱਦ ਸੱਜਣੋ ਪੂਰਾ ਵੱਡਾ ਏ, ਛੋਟਾ ਨਹੀਂ ਆ। ਤੇ ਮਾਲਵੇ ਦੀ ਮਲਵੈਣ ਆ, ਜਿਵੇਂ ਗਾਂ ਨੂੰ ਸਾਤਕ ਮੁਕਤਸਰ ਏਰੀਆ ਜਿਹੜਾ ਨਾ ਲੱਗ ਜਾਂਦਾ। ਝੋਟੀ ਨਵੀਂ ਆ। ਠੀਕ ਆ ਜੀ, ਥਣ ਚੱਡਾ ਬੜਾ ਸੋਹਣਾ, ਇੱਕੋ ਜਿਹਾ ਪੱਧਰ ਆ।
ਵੱਡੀ ਝੋਟੀ ਆ ਜੀ ਫੁੱਲ।
ਹਾਂ, ਵੱਡੀ ਆ, ਕੱਦ ਵੱਡਾ ਪੂਰਾ। ਮੋੜ ਲਿਆਓ। ਹੂੰ ਮਗਰ ਵੀ ਕੱਟੀ ਆ ਗਈ, ਡਬਲ ਫਾਇਦਾ ਆ ਗਿਆ ਜੀ।
ਲਓ ਜੀ, ਦੁੱਧ ਚੌਦਾਂ ਪੰਦਰਾਂ ਪਲੱਸ ਬਾਈ ਕਹਿੰਦਾ ਆਰਾਮ ਨਾਲ ਹੀ ਭਰੂਗੀ ਤੇ ਕੱਦ ਵਜਨ ਦੀ ਲੋੜ ਦੀ ਫੁੱਲ ਜੇ, ਮਗਰ ਕੱਟੀ ਡਬਲ ਫਾਇਦਾ। ਸੂਆ ਦੂਜਾ ਆ ਗਈ।
ਹਾਂਜੀ, ਸੂਆ ਦੂਜਾ ਜੀ।
ਠੀਕ ਆ। ਗੱਲ ਕੀਮਤ ਦੀ ਕਰੀਏ ਤੇ ਕਿੰਨੇ ਕੁ ਦੀ ਦੇ ਦਾਂਗੇ, ਬਿਲਕੁਲ ਜਿਹੜੀ ਤਾਜੀ ਸੂਈ ਗਿੱਲਾ ਨਾੜੂ ਆ?
ਕੀਮਤ ਜੀ ਇਸ ਤਰ੍ਹਾਂ ਦੀਆਂ ਝੋਟੀਆਂ ਦਾ ਲੋਕ ਡੇਢ ਡੇਢ ਕੀਤੀ ਜਾਂਦੇ ਜੀ, ਚੌਦਾਂ ਪੰਦਰਾਂ ਕਿਲੋ ਵਾਲੀ ਦਾ ਜੀ।
ਨਹੀਂ ਕਰ ਤੁਸਾਂ ਨਹੀਂ ਕਰਨਾ।
ਪਰ ਆਪਾਂ ਨਹੀਂ ਕਰਨਾ, ਆਪਾਂ ਨੂੰ ਭਾਅ ਨਾ ਮਿਲੀ ਆ, ਭਾਅ ਨਾ ਆਪਾਂ ਆਪਦਾ ਜਲ ਪਾਣੀ ਲੈ ਕੇ ਦੇਣੀ ਆ।
ਅੱਛਾ ਅੱਛਾ ਜੀ।
ਹਾਂਜੀ, ਆਪਾਂ ਝੋਟੀ ਦੇ ਦਾਂਗੇ ਜੀ ਹਾਂ ਨਾ ਇੱਕ ਦਸ ਦੀ ਜੀ।
ਤੇ ਕਿੰਨੇ? ਅੱਛਾ, ਉਹ ਚੋਂ ਮਾਨਤਾਨ
ਹਾਂਜੀ, ਉਹ ਚੋਂ ਤੁਹਾਡਾ ਪੰਜ ਹਜ਼ਾਰ ਮਾਣ ਜੀ, ਇੱਕ ਪੰਜ।
ਇੱਕ ਪੰਜ ਹੋਰ ਕਰੀਏ,
ਤੁਸੀਂ ਤੇ ਕਰ ਦਿਓ ਫਿਰ, ਤਿੰਨ ਹੀ ਕਰ ਦਿਓ ਜੀ।
ਤਿੰਨ ਹੀ ਕਰ ਦਈਏ।
ਇੱਕ ਦੋ ਦੀ ਹਾਂ ਨਾ ਦੇਵਾਂਗੇ ਜੀ, ਇਹਦੇ ਚੋਂ ਛੋੜ ਹੀ ਕਰਨੀ ਆ ਜੀ।
ਅੱਛਾ ਜੀ, ਇੱਕ ਲੱਖ ਦੋ ਦੀ।
ਹਾਂਜੀ, ਇਹਦੇ ਚੋਂ ਕੋਈ ਵੀਰ ਇਹ ਨਾ ਆਖੇ ਲੱਖ ਲੈ ਲਾ, ਇਹਦੇ ਚੋਂ ਛੋੜ ਹੀ ਹੋਊਗੀ ਜੀ।
ਹਾਂ ਠੀਕ ਆ।
ਠੰਡੀ ਸੀਲ ਪੱਧਰ ਬਿਲਕੁਲ, ਕੋਈ ਬਾਈ ਨਹੀਂ, ਥਾਣ ਉੱਚਾ ਨੀਵਾਂ ਨਹੀਂ, ਚੋਣ ਚਾਣ ਪੋਲੀ, ਬਿਲਕੁਲ ਠੰਡੀ ਝੋਟੀ, ਠੰਡੀ ਝੋਟੀ ਬਿਲਕੁਲ, ਚੋਣ ਚਾਣ ਪੋਲੀ।
ਹਾਂ ਅੱਛਾ, ਵਾਹ ਜੀ ਵਾਹ। ਐਦਾਂ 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 ਮਿਲਦੀਆਂ ਨਹੀਂ ਆ ਹਨਾ, ਜੇ ਜਿਹੜੇ ਹਿਸਾਬ ਨਾਲ ਤੁਸੀਂ ਬਹਿ ਗਏ ਨਾ, ਇਹ ਹਿਸਾਬ ਨਾਲ ਮਿਲਦੀਆਂ ਨਹੀਂ।
ਹਾਂ, ਠੰਡੀ ਪੋਲੀ,
ਅਜੇ ਸਮਾਂ ਬਾਰਾਂ ਕੁ ਦਾ ਹੋਊਗਾ ਟਾਈਮ, ਨੋਟ ਕਰਾਇਓ ਇੱਕ ਵਾਰ ਸਮਾਂ, ਟਾਈਮ ਜ਼ਰੂਰ ਨੋਟ ਕਰਾਇਓ, ਭੈਣ ਭਰਾ ਨੂੰ ਪਤਾ ਲੱਗ ਜੂ ਨਾ ਕਿੰਨਾ ਕੁ ਸਮਾਂ ਆ ਗਿਆ, ਇਹ ਕਿੰਨੇ ਵਜੇ ਵੀਰ।
ਹਾਂ ਠੰਡੀ ਸੀਲ ਬਿਲਕੁਲ। ਹਾਂਜੀ, ਬਾਰਾਂ ਦਾ ਟਾਈਮ। ਟਾਈਮ ਜੀ ਅਜੇ ਬਾਰਾਂ ਵੱਜ ਕੇ ਪੱਚੀ ਮਿੰਟ ਹੋਏ ਜੀ।
ਬਾਰਾਂ ਵੱਜ ਕੇ ਪੱਚੀ ਮਿੰਟ, ਸਾਢੇ ਬਾਰਾਂ ਦਾ ਸਮਾਂ ਆ ਗਿਆ ਸੱਜਣੋ।
ਹਾਂਜੀ,
ਤੇ ਆਰਡਰ ਕੁਆਲਿਟੀ ਦਾ ਹਿਸਾਬ ਲਾ ਲਿਓ। ਹੋਰ ਸ਼ਾਮ ਨੂੰ ਦਿਨੇ ਕਿੰਨੇ ਕੁ ਵਜੇ ਚਵਾਈ ਹੋਈ
ਦਿਨੇ ਜੀ ਛੇ ਸਾਢੇ ਛੇ ਚਵਾਈ ਹੋਈ ਜੀ ਦਿਨੇ।
ਆ? ਤੇ ਸ਼ਾਮ ਨੂੰ ਫਿਰ ਉਸ ਟਾਈਮ ਤੇ ਪੂਰੀ ਫਸ ਜੂ।
ਹਾਂਜੀ ਹਾਂਜੀ, ਫੁੱਲ ਬਣਦੀ ਜੀ ਸ਼ਾਮ ਨੂੰ, ਬਾਹਰ ਕੱਢਦੀ ਲੇਵਾ ਜਿੰਨਾ ਕੱਢਦੀ।
ਲਓ ਜੀ, ਬਹੁਤ ਵਧੀਆ ਫਿਰ ਤੇ। ਠੀਕ ਆ ਜੀ। ਲਓ ਜੀ ਸੱਜਣੋ, ਨਰਕ ਪਰਖ ਤਸੱਲੀ ਕਰਕੇ ਲੈ ਜਿਓ।
ਹਾਂਜੀ, ਪੱਧਰ ਕੋਈ ਬਾਈ ਸ਼ਾਈ ਨਹੀਂ ਹੈਗੀ, ਕੋਈ ਥਾਨ ਨਹੀਂ ਉੱਚਾ ਨੀਵਾਂ ਜੀ।
ਹਾਂ, ਓਕੇ ਰਿਪੋਰਟ ਆ, ਦੋਵੇਂ ਪਸ਼ੂ ਖਰੀਦਣ ਵਾਲੇ ਆ। ਤੇ ਗੱਲ ਕਰੀਏ ਇਹਨਾਂ ਦੋਵਾਂ ਦੀ ਹੋਣਾ ਤੇ ਆ ਕੱਟੀ ਫੀਮੇਲ ਆ, ਕਿੰਨੇ ਚਿਰ ਦੀ ਉਮਰ ਇਹਦੀ?
ਹਾਂਜੀ ਹਾਂਜੀ ਹਾਂਜੀ, ਇਹ ਕੱਟੀ ਜੀ। ਇਹ ਵੀਰ ਜੀ ਲਾ ਲਓ ਤੁਸੀਂ ਡੇਢ ਸਵਾ ਸਾਲ ਦੀ ਹੈਗੀ ਆ, ਥੋੜੀ ਸਾਂਭੀ ਨਹੀਂ, ਮੈਂ ਚੰਗੀ ਦੀ ਦੱਸਿਆ, ਪੰਦਰਾਂ ਸੋਲਾਂ ਕਿਲੋ ਵਾਲੀ ਦੀ ਆ।
ਅੱਛਾ, ਤੇ ਇਹ ਕਿੰਨੇ ਕੁ ਦੀ ਦੇ ਦਾਂਗੇ?
ਇਹ ਜੀ ਜੇ ਜੋੜਾ ਕਿਸੇ ਨੇ ਲੈਣਾ ਹੋਇਆ
ਹਾਂ,
ਫਿਰ ਜੋੜਾ ਦੇ ਦਾਂਗੇ ਅਠਾਰਾਂ ਹਜ਼ਾਰ ਦਾ ਜੀ।
ਅਠਾਰਾਂ ਦਾ।
ਹਾਂਜੀ, ਜੇ ਕੱਲੀ ਕੱਟੀ ਕਿਸੇ ਨੇ ਲੈਣੀ ਹੈ, ਕੱਲੀ ਕੱਟੀ ਦੇਵਾਂਗੇ ਦਸ ਹਜ਼ਾਰ ਦੀ।
ਤੇ ਜੇ ਇਕੱਲੇ ਇਕੱਲੇ? ਅੱਛਾ ਜੀ, ਤੇ ਦੋਵਾਂ ਚ ਮਾਨ ਤਾਨ ਕੋਈ ਨਹੀਂ ਹੋ ਜਾਊਗਾ ਹਨਾ?
ਹਾਂਜੀ ਹਾਂਜੀ, ਦੋਵਾਂ ਚੋਂ ਮਾਨ ਤਾਨ ਕਰ ਦਾਂਗੇ ਜੀ, ਜੋੜਾ ਦੇ ਦਾਂਗੇ ਅਠਾਰਾਂ ਦਾ।
ਜੋੜਾ ਆ, ਠੀਕ ਆ।
ਆਹ ਕੱਟਾ ਜੀ।
ਇਹ ਕੱਟਾ ਆ ਗਿਆ, ਕੱਟਾ ਵੀ ਚੰਗਾ ਸੋਹਣਾ ਬਰੀਡ ਵਾਲਾ, ਜ਼ਿਆਦਾ ਨਸਲ ਦਾ ਹਨਾ।
ਹਾਂਜੀ, ਲੋਹਾ ਲੋਹਾ ਕੱਟਾ।
ਹੂੰ, ਲੋਹਾ ਆ ਗਿਆ ਹਨਾ, ਲੱਤਾਂ ਲੁੱਤਾਂ ਲੋਹੀਆਂ।
ਹਾਂਜੀ,
ਤੇ ਇਹੋ ਸੱਜਣੋ ਚਾਰੇ ਪਸ਼ੂ ਆ, ਤੇ ਆਪਣੀ ਜਿਹੜੀ ਖਰੀਦਦਾਰੀ ਤੁਸੀਂ ਜ਼ਰੂਰ ਕਰਿਓ, ਜਿਹੜਾ ਤੁਹਾਨੂੰ ਪਸੰਦ ਲੱਗੂਗਾ ਪੀਸ।
ਚਾਰ ਥਣ ਜੀ ਕੱਟੀ ਦੇ ਬਰਾਬਰ ਹੈ ਝੋਲੀ।
ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।